ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਲਓ ਜੀ, ਆਪਾਂ ਤਾਂ ਖਿੱਚਤੀ ਤਿਆਰੀ sava 7501 ਦੀ। ਪਨੀਰੀ ਪੱਟਣ ਆ ਗਏ ਤੇ ਪੌਣਾ ਕੁ ਕਿੱਲਾ ਲਾ ਚੁੱਕੇ ਨੇ ਸਾਵਾ ਦਾ, ਜਿਹਦਾ ਕਿ ਬਹੁਤ ਚਰਚਾ 'ਚ ਚੱਲਿਆ, ਬਹੁਤ ਚਰਚਾ 'ਚ ਰਿਹਾ ਵੀ ਬਹੁਤ ਇਹਦੀ ਬਲੈਕ ਹੋਈ ਆ। ਤੇ ਤੁਹਾਡੇ ਸਾਹਮਣੇ ਆ ਲਾਤਾ। ਅੱਜ ਤਰੀਕ ਹੈਗੀ ਹੈ ਜੀ ਅੱਜ 18, ਠੀਕ ਹੈ ਜੀ, 16, ਲਗਭਗ 15 16 ਤਰੀਕ ਦੀ ਇਹ ਬੀਜੀ ਹੋਈ ਹੈ ਪਨੀਰੀ, ਤੇ 15 16 ਮਈ ਦੀ, ਤੇ ਅੱਜ ਹੋ ਗਈ 18 ਜੂਨ, ਠੀਕ ਹੈ ਜੀ। ਅੱਜ ਲਾਤਾ, ਸਾਰਾ ਨਿਬੜ ਗਿਆ ਕੰਮ ਧੰਦਾ। ਇਹਦੇ ਵਿੱਚ ਖੁਰਾਕ ਕੀ ਪਾਈ ਹੈ ਜੀ? ਕੱਦੂ ਕਰਨ ਤੋਂ ਪਹਿਲਾਂ ਅੱਧਾ ਗੱਟਾ ਯੂਰੀਆ ਪਾਇਆ ਜੀ ਤੇ ਅੱਧਾ ਗੱਟਾ ਹੀ DAP ਪਾਈ ਹੈ ਜੀ, ਠੀਕ ਹੈ। ਕਈ ਕਹੀ ਜਾਂਦੇ ਗੱਟਾ ਪਾ ਦਿਓ ਜੀ, ਗੱਟੇ ਪਾ ਦਿਓ। ਬਾਈ ਗਰਮੀ ਬਹੁਤ ਜ਼ਿਆਦੀ ਹੈ ਹਜੇ, ਟੈਂਪਰੇਚਰ ਬਹੁਤ ਹੀ ਜ਼ਿਆਦਾ, ਠੀਕ ਹੈ। ਤੇ ਪੋਟਾਸ਼ ਆ ਜਿਹੜੀ ਉਹ ਆਪਦਾ ਮਿੱਟੀ ਪਰਖ ਦੇ ਹਿਸਾਬ ਨਾਲ ਪਾਇਓ, ਐਵੇਂ ਮਗਰ ਲੱਗ ਕੇ ਨਾ ਦੜਾ ਦੜ ਗੱਟੇ ਸੁੱਟੀ ਚੱਲੋ। ਕਈ ਖੇਤਰਾਂ ਦੇ ਵਿੱਚ, ਕਈ ਏਰੀਆ ਦੇ ਵਿੱਚ ਪੋਟਾਸ਼ ਆਲਰੇਡੀ ਜ਼ਿਆਦੀ ਹੈ ਮਿੱਟੀ ਦੇ ਵਿੱਚ, ਠੀਕ ਹੈ। ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਪੈਂਦੀਆਂ ਰਹਿਣਗੀਆਂ। ਤੁਸੀਂ ਕਮੈਂਟ ਜ਼ਰੂਰ ਕਰਿਓ ਬਾਈ ਕਿਹੜੀ ਵੈਰਾਈਟੀ ਲਾਈ ਹੈ, ਕਿਹੜੀ ਏਰੀਏ ਦੇ ਵਿੱਚ ਆਪਣੀ ਵੀਡੀਓ ਜਿਹੜੀ ਦੇਖੀ ਜਾਂਦੀ ਹੈ ਤੇ ਕਿਹੜੀ ਵੈਰਾਈਟੀ ਲਾਉਣੀ ਹੈ ਤੁਸੀਂ, ਕਿੰਨੀ ਤਰੀਕ ਨੂੰ ਲਾਉਣੀ ਹੈ, ਠੀਕ ਹੈ ਜੀ। ਗਰਮੀ ਬਹੁਤ ਜ਼ਿਆਦੀ ਹੈ, ਜਿੰਨਾ ਗੁਰੇਜ਼ ਹੋ ਸਕੇ, ਜਿੰਨਾ ਘੱਟ ਲਾ ਸਕੋ ਓਨਾ ਲਾਓ। ਇਹ ਤੋਂ ਬਾਅਦ ਮਾਨਸੂਨ ਆ ਜੂਗੀ, ਫਿਰ ਦੱਬ ਦਿਓ ਕਿੱਲੀ। ਜਿਨ੍ਹਾਂ ਦੀਆਂ ਪੌਦਾਂ ਵੱਡੀਆਂ ਹੋ ਰਹੀਆਂ ਨੇ ਉਹਨਾਂ ਨੂੰ ਤਾਂ ਲਾਉਣੀ ਪਊ, ਮਜਬੂਰੀ ਆ, ਪਰ ਕਈ ਏਰੀਏ ਦੇ ਵਿੱਚ ਤਾਂ ਪੌਦਾਂ ਹੀ ਨਹੀਂ ਹੋ ਰਹੀਆਂ। ਤਾਂ ਪਨੀਰੀ ਨੂੰ ਹਰਾ ਭਰਾ ਕਰਨ ਦੇ ਲਈ ਮੈਂ ਵੀਡੀਓ ਕੱਲ੍ਹ ਪਾਈ ਸੀ, ਹਿਊਮਿਕ ਐਸਿਡ ਤੇ ਯੂਰੀਆ ਦੀ ਰਲਾ ਕੇ ਕਰੋ, ਸਭ ਤੋਂ ਬੈਸਟ ਰਿਜ਼ਲਟ ਆ, ਸਭ ਤੋਂ ਵਧੀਆ। ਇਨਸੈਕਟੀਸਾਈਡ ਕਰੀ ਜਾਂਦੇ ਨੇ ਵਿੱਚ ਹੀ ਯਾਰ, ਕਲੋਰੋ ਪਾਈ ਜਾਂਦੇ ਨੇ ਵਿੱਚ ਹੀ, ਭੈਣ ਆ ਬੁਰੇ ਹਾਲ, ਪਦਾਨ ਸੁੱਟੀ ਜਾਂਦੇ ਨੇ ਹੁਣੀ। ਵੀਰ ਮੇਰੇ ਉਹ ਐ ਨਾ ਕਰੋ, ਠੀਕ ਹੈ। ਸੂਝਵਾਨੀ ਨਾਲ, ਮਾੜਾ ਜਿਹਾ ਦਿਮਾਗ ਨਾਲ, ਆਪਦੇ ਬਾਪੂ ਦੇ ਤਜਰਬਿਆਂ ਨਾਲ ਕੰਮ ਲਵੋ, ਐਕਸਪੀਰੀਅੰਸ ਕਰੋ। ਕਿਸੇ ਦੇ ਮਗਰ ਚੱਲੀ ਨਾਲ ਭੱਲੀ ਲਾ ਕੇ ਆਪਦਾ ਝੁੱਗਾ ਚੌੜ ਨਾ ਕਰਾ ਲਿਓ। ਤੇ ਪਾਣੀ ਆ ਜਿਹੜਾ ਉਹ ਥੋੜ੍ਹੇ ਥੋੜ੍ਹੇ ਤੇ ਲਾਓ, ਹੈ ਨਾ। ਐ ਨਹੀਂ ਹੈਗਾ ਵੀ ਜਮਾਂ ਡੱਕ ਦੋ ਵੀ ਡੱਕੇ ਡੁੱਬਣ ਲੱਗ ਜਾਣ। ਥੋੜ੍ਹਾ ਲਾਓ ਜਿੰਨੇ ਕਿ ਦਵਾਈ ਪੈਣ ਜੋਗਾ ਹੋ ਜੇ। ਤੇ ਯੂਰੀਆ ਮੈਂ ਜਿਵੇਂ ਕਿਹਾ ਅੱਧਾ ਗੱਟਾ ਬਹੁਤ ਆ ਜੇ ਤੁਸੀਂ ਥੱਲੇ ਪਾ ਰਹੇ ਹੋ, ਠੀਕ ਹੈ। ਕਈ ਮੈਂ ਦੇਖਿਆ ਦੋ ਦੋ ਗੱਟੇ ਥੱਲੇ ਭੈਣ ਬੇਸਲ ਡੋਜ਼ 'ਚ ਪਾਈ ਜਾਂਦੇ ਨੇ। ਬਾਈ ਗਰਮੀ ਬਹੁਤ ਜ਼ਿਆਦੀ ਆ, ਉਹ ਜਿੰਨੀ ਜ਼ਿਆਦਾ ਪਾਓਗੇ ਉਨੀ ਜ਼ਿਆਦਾ ਵੈਪੋਰੇਟ ਹੋ ਜਾਣੀ ਆ, ਉਨੀ ਜ਼ਿਆਦਾ ਉੱਡ ਜਾਣੀ ਆ, ਵਰਤੋਂ ਦੇ ਵਿੱਚ ਬਹੁਤ ਘੱਟ ਆਉਣੀ ਆ, ਠੀਕ ਹੈ ਜੀ। ਚੈਨਲ ਨੂੰ ਕਰ ਲਿਓ subscribe. Thank you so much ਜੀ।